ਪੰਜਾਬ ਦੇ ਫਿਰੋਜ਼ਪੁਰ ਕੈਂਟ ਜ਼ਿਲ੍ਹੇ ਦੇ ਇੱਕ ਸਿਹਤ ਵਿਭਾਗ ਦੀ ਟੀਮ ਵੱਲੋਂ ਸਟੋਰ ਦੇ ਸੈਂਪਲ ਲਏ ਗਏ। ਡੀਐਚਓ ਨੇ ਦੱਸਿਆ ਕਿ ਪਹਿਲਾਂ ਵੀ ਇਸ ਦੁਕਾਨ ਤੋਂ ਸੈਂਪਲ ਲਏ ਗਏ ਸਨ, ਹੁਣ ਦੁਬਾਰਾ ਸ਼ਿਕਾਇਤ ਮਿਲੀ ਹੈ, ਜਿਸ ਦੇ ਆਧਾਰ ਤੇ ਸਟੋਰ ਤੇ ਵੱਖ-ਵੱਖ ਉਤਪਾਦਾਂ ਦੇ ਸੈਂਪਲ ਲਏ ਜਾਣਗੇ। ਇਹ ਸੈਂਪਲ ਅੱਗੇ ਭੇਜ ਦਿੱਤੇ ਹੈ ਤੇ ਰਿਪੋਰਟ ਆਉਣ ਤੋਂ ਬਾਅਦ ਅਗਲੇਰੀ ਕਾਰਵਾਈ ਕੀਤੀ ਜਾਏਗੀ।
ਅੱਜ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ ਸਰ, ਕਿਸ ਬਿਹੇਵ ਤੇ ਚੈਕਿੰਗ ਕੀਤੀ ਜਾ ਰਹੀ ਹੈ, ਕਿਸ ਚੀਜ਼ ਦੀ ਚੈਕਿੰਗ ਕੀਤੀ ਜਾ ਰਹੀ ਹੈ ਜੀ?
As per message from Principal Secretary, uh, Secretary Health Secretary, sir, and uh, Commissioner of Food, we received a message to check the shop uh, near the uh, Bhagat Sweet. We have uh, taken the samples.
Sir, Ki Ki sample ਕੀਤੇ ਨੇ?
ਸੈਂਪਲ ਲੈ ਰਹੇ ਹਾਂ, ਸ਼- ਅਹ, ਉਹਦੀ ਡਿਟੇਲ ਬਾਅਦ ਚ ਮਿਲੇਗੀ। ਫਿਲਹਾਲ ਉਹ ਸੈਂਪਲਿੰਗ ਹੋ ਰਹੀ ਹੈ।
ਸਰ, ਕੁਝ ਸਮਾਂ ਪਹਿਲਾਂ ਵੀ ਐਸੇ ਦੁਕਾਨ ਤੇ ਜਿਹੜੀ ਹੈ ਚੈਕਿੰਗ ਕੀਤੀ ਗਈ ਸੀ, ਦੇਖਣ ਚ ਆਇਆ ਸੀਗਾ।
ਹਾਂ, ਦਸ ਤਰੀਕ ਨੂੰ ਦਸ ਤਰੀਕ ਨੂੰ ਇੱਥੇ।
ਸਰ, ਦੁਬਾਰਾ ਐਸੇ ਦੁਕਾਨ ਤੇ ਚੈਕਿੰਗ ਕੀਤੀ ਕਿ ਉਦੋਂ ਸੈਂਪਲ ਪੂਰੇ ਲਿੱਤੇ ਨਹੀਂ ਗਏ ਸੀ?
ਨਹੀਂ, ਸੈਂਪਲ ਪੂਰੇ ਲਿੱਤੇ ਗਏ ਸੀਗੇ, ਪਰ ਕਿਸੇ ਨੇ ਦੁਬਾਰਾ ਕੰਪਲੇਂਟ ਕਰ ਦਿੱਤੀ ਹੈ ਤੇ ਇਸ ਕਰਕੇ ਸਾਨੂੰ ਦੁਬਾਰਾ ਆਰਡਰ ਆਏ ਉਹ।
ਉਦੋਂ ਵੀ ਸਰ ਕੋਈ ਸੈਂਪਲ ਸੁੰਪਲ ਫੇਲ ਪਾਇਆ ਗਿਆ ਸੀਗਾ?
ਨਹੀਂ, ਉਹ ਅਜੇ ਭੇਜੇ ਗਏ, ਰਿਪੋਰਟ ਆਉਣੀ ਬਾਕੀ ਹੈ।
ਸਰ, ਰਿਪੋਰਟ ਕੀ ਆਏਗੀ, ਉਸ ਦੇ ਆਧਾਰ ਤੇ ਜੋ ਵੀ ਬਣਦੀ ਕਾਰਵਾਈ।
ਹਾਂ, ਜੋ ਵੀ ਰਿਪੋਰਟ ਆਏਗੀ ਉਸ ਦੇ ਆਧਾਰ 'ਤੇ ਆਪਾਂ ਜੋ ਵੀ ਅ, ਕਾਰਵਾਈ ਕਰਨੀ ਹੈ ਉਹ ਕੀ।
ਸਰ, ਕਿਸ ਤਰ੍ਹਾਂ ਦੀ ਕਾਰਵਾਈ ਹੁੰਦੀ ਹੈ ਸਰ?
ਜੇ ਸੈਂਪਲ ਸਬ ਸਟੈਂਡਰਡ ਆਵੇ ਤੇ ਏਡੀਸੀ ਕੋਡ ਚੱਲਦਾ, ਜੇ ਅਨਸੇਫ ਆਵੇ ਤਾਂ ਸੀਜੀਐਮ 'ਚ ਲੱਗਦਾ ਕੋਡ।
ਠੀਕ।